ਉਹ ਚੰਗਾ ਬੰਦਾ ਆਵੇ ਨਾ ਅੱਜ, ਐ ਜੱਜ ਕੇ ਰੱਜ ਕੇ ਪੈਨੇ ਆ, ਫੇਰ ਧਰਮਰਾਜ ਨਾਲ ਕਰਾਂਗੇ ਗੱਲਾਂ। ਆਹਾ ਆ ਹੋ ਗਈ ਸ਼ਰਾਬ ਤੇ ਆ ਹੋ ਗਈ ਖੱਖੜੀ ਤੇ ਆ ਹੋ ਗਿਆ ਅਮਰੂਦ। ਹੁਣ ਕੋਈ ਆਏ ਨਾ ਤੇ ਜਾਏ ਨਾ, ਨਜ਼ਾਰਾ ਹੀ ਆਜੂ ਪੀਣ ਦਾ। ਆਹ ਕਰੀਏ ਗਲਾਸ ਨੇੜੇ ਫਿਰ। ਹੈਂ, ਉਹ ਤਲੈਂਬੜ ਤੋਂ ਤਾਂ ਨਹੀਂ ਆਉਂਦਾ ਵੈਲੀ ਬੰਦਾ ਯਾਰ, ਕਿਤੇ ਇੱਧਰ ਨਾ ਆ ਜਾਏ।
ਕੀ ਕਰੀ ਨਾ ਸੇ ਓਏ?
ਸਤਿ ਸ਼੍ਰੀ ਅਕਾਲ ਵਰਸ਼ਾ ਸਿੰਘ, ਕੀ ਹਾਲ ਹੈ ਜੀ?
ਬਾਦਸ਼ਾਹ ਸਿਆ ਕੀ ਆ ਨਾ ਓਏ?
ਬਾਈ ਉਹ ਮੈਂ ਨਾਂ ਭੁੱਲ ਗਿਆ ਸੀ ਬਾਈ।
ਨਾ ਤਰੇ ਅੰਬਰਸੋਂ ਆ ਮੇਰਾ ਤੇ ਜਵਾਨਾ ਹੋ ਗਿਆ ਮਾਡਰਨ ਤੇ ਹੁਣ ਗੰਡਾਸਾ ਸਿਆ ਆ। ਦੱਸਾਂ ਕਿਵੇਂ ਆ?
ਆ ਬਾਈ ਬਹਿ ਜਾ, ਬਹਿ ਜਾ ਬਾਈ, ਆ ਜਾ ਆ ਜਾ ਬਹਿ ਜਾ।
ਬਹਿ ਜਾ ਪਾਸੇ ਹੋ
ਨਹੀਂ ਜੀ, ਮੂੰਹ ਚੋਂ ਨਿਕਲ ਗਿਆ, ਉਹ ਤਾਂ ਮੈਨੂੰ ਬਾਅਦ ਦਾ ਯਾਦ ਆ ਗਿਆ ਸੀ।
ਉਧਰ ਹੋਏ ਆ ਰੱਖ ਦੇ ਰੱਖ ਦੇ ਉਧਰ। ਇੱਕ ਬੋਤਲ ਜੀ ਸੂ ਕਿੱਧਰ ਗਈ?
ਉਹ ਤਾਂ ਜੀ ਐਵੇਂ ਬਸ ਥੋੜੀ ਜਿਹੀ ਸੀਗੀ, ਉਹ ਪਾਣੀ ਆ, ਕਿਹੜੀ ਸ਼ਰਾਬ ਹੈ। ਉਹ ਸਰਦਾਰ ਭੁੱਲ ਗਏ ਸੀ, ਮੈਂ ਕਿਹਾ ਚਲ
ਆ ਗੰਡਾਸੇ ਤੇ ਹਜੇ ਬੋਹਣੀ ਨਹੀਂ ਹੋਈ, ਮੈਂ ਵੱਢਿਆ ਨਹੀਂ ਇਹਦੇ ਨਾਲ ਕੋਈ ਹਜੇ।
ਇਹ ਕਿਉਂ ਰੱਖਦੇ ਇਹਨਾਂ ਕੋਲ ਇੰਨਾ।
ਵਾਹਿਗੁਰੂ, ਇਹ ਰੱਖੀ ਦਾ ਔਰ ਕਰ ਖੜੀਆਂ। ਆਹਾ ਹਾ ਹਾ ਹਾ, ਅੱਜ ਤਾਂ ਟੋਚਨਾ ਨਜ਼ਾਰੇ ਲਿਆ। ਬੋਤਲ ਜੀ ਕੱਢਣੀ ਹੈ ਕਿ ਕਿਵੇਂ ਕਰਨਾ?
ਮਸਾਂ ਤਾਂ ਮੈਂ ਅੱਜ ਸੱਤ ਦਿਨਾਂ ਬਾਅਦ ਹੱਥ ਲੱਗੀ ਸੀ। ਐ ਨਾ ਨਾ ਕਰਿਆ ਕਰੋ।
ਖੋਲ ਕੇ ਦੇ। ਆਹ! ਯਾਰ ਹੀ ਰੱਖੀ ਬੈਠਾ ਓਏ। ਚੱਲ ਮੂੰਹ ਨਾ ਬਣਾ, ਟੱਕਣ ਲਾ ਸਮਾ ਕੇ ਤੇ
ਨਹੀਂ ਮੈਂ ਖੁਸ਼, ਮੈਂ ਤਾਂ ਮੈਂ ਤਾਂ ਕਹੇ ਗੱਲ ਹੀ ਨਹੀਂ।
ਤੂੰ ਟੱਕਣ ਲਾ, ਬੜੇ ਗੱਲਾਂ ਸੁਣਾ ਕੇ।
ਤੂੰ ਕਿਹੜਾ ਨਿੱਤਾ ਨਾ ਬਾਈ ਮੇਰੇ ਕੋਲੇ।
ਹਾਂ ਮੰਨ
ਹਾਂ, ਕੋਈ ਗੱਲ ਨਹੀਂ।
ਬਹੁਤ ਮਿੱਠਾ ਅਮਰੂਦ, ਬਹੁਤ ਸਵਾਦ ਆ,
ਕਿੱਥੋਂ ਆਇਆ ਬਾਈ?
ਬਹੁਤ ਸਵਾਦ ਆ। ਮੇਰੀ ਕਿੱਦਾਂ ਦੀ ਚਾਹ ਸੀ, ਮੈਂ ਕੱਕੜੀ ਅਮਰੂਦ ਹੋਵੇ।
ਭਾਵੇਂ ਕੋਲੇ ਪਈ ਹੋ ਜੇ ਕਿਸਮਤ ਚ ਨਾ ਹੋਵੇ ਬਾਈ, ਤੇ ਭਾਵੇਂ ਕੋਈ ਦੂਰ।
ਹੁਣ ਮੇਰੇ ਸਿਰ ਤੇ ਬੈਠਣਾ।
ਨਹੀਂ ਮੈਂ ਤਾਂ ਵੈਸੇ ਗੱਲ ਕਰਦਾ।
ਹੂੰ
ਮੈਂ ਮੈਂ ਥੋੜਾ ਜਿਹਾ ਦੇ ਦੇ ਮੈਨੂੰ ਅਮਰੂਦ ਹੀ ਦੇ ਦੇ ਮਾੜਾ ਜਿਹਾ,
ਕੀ ਕਿਵੇਂ?
ਅਮਰੂਦ ਦੇ ਦੇ ਮਾੜਾ ਜਿਹਾ।
ਨਹੀਂ, ਮੈਂ ਤਾਂ ਨਹੀਂ ਖਾਣਾ, ਮੈਂ ਤਾਂ ਵੈਸੇ ਹੱਸਦਾ ਸੀ। ਖਾ ਲਓ ਤੁਸੀਂ।
ਖਾ ਲਓ।
ਬਾਈ, ਦੁਪਹਿਰੇ ਦੁਪਹਿਰੇ ਕਿਵੇਂ?
ਬਚਾ ਦੇ। ਹੁਣ ਤੁਸੀਂ ਘੁੱਟੋ ਜੀ। ਆ ਸੁਰਗ ਆ ਸੁਰਗ। ਆ ਓ ਟੋਚਨਾ, ਕਿੱਧਰ ਮਰ ਗਿਆ?
ਆਓ ਨਾ ਬਾਈ।
ਓ ਟੋਚਨਾ,
ਹਾਂ ਬਾਈ।
ਮੇਰੀ ਗੱਲ ਸੁਣ, ਮੈਂ ਭਾਂਡੇ ਭੁੰਡੇ ਚੱਕ ਦਿੰਦਾ। ਮੇਰੀ ਗੱਲ ਸੁਣ, ਮੈਂ ਕਿਹਾ ਸੌਨਾ ਘੰਟਾ ਕੁ, ਤੇ ਜੇ ਮੈਨੂੰ ਠਾਇਆ ਤਾਂ ਫੰਬੇ ਉਡਾ ਦੂੰ। ਤੈਨੂੰ ਸੁਣਦਾ ਨਹੀਂ ਓਏ? ਓ ਟੋਚਨਾ
ਆਓ ਨਾ ਬਾਈ।
ਆਉਣਾ, ਠਾਈ ਨਾ ਹੁਣ। ਕਣ ਜਾ ਕਿੱਧਰ ਗਿਆ? ਅਰੇ ਵੀ ਜਾ ਰਿਹਾ ਪੈਸਾ।
ਅੱਗੇ ਸੱਦਿਆ ਨਾ ਬੁਲਾਇਆ, ਮੈਂ ਲਾਲੇ ਦਾ ਤਾਇਆ ਖਣੀ ਕਿਧਰੋਂ ਆ ਗਿਆ ਜੱਟੜਾ। ਮਸਾਂ ਸੱਤ ਦਿਨਾਂ ਤੋਂ ਸ਼ਰਾਬ ਹੱਥ ਲੱਗੀ ਸੀ, ਮਸਾਂ ਚ ਮਾਲਕ ਨਹੀਂ ਆਈ ਸੀ। ਬੜਾ ਸਿਆਪਾ ਯਾਰ, ਐ ਲੱਤਾਂ ਨਸਾਲੀ ਪਿਆ ਜਿਵੇਂ ਪ੍ਰਾਹੁਣਾ ਆਇਆ ਹੁੰਦਾ। ਸੱਚ ਗੱਲ ਸੁਣ ਸਾਲਿਆ, ਤੈਨੂੰ ਜਵਾਨੀ ਵੇਲੇ ਤੇਰਾ ਮਾਮਾ ਦਾ ਹੁੰਦਾ ਸੀ ਵੀ ਤੂੰ ਜਿਹੜੇ ਦੋ ਕੁੱਟੇ ਤੇਰਾ ਹੱਥ ਬੜਾ ਭਾਰਾ ਤੇ ਨਿਸ਼ਾਨੀਆਂ ਪਾ ਦਿੰਦਾ। ਹੁਣ ਹੌਸਲਾ ਕਿੱਥੋਂ ਲਿਆਵਾਂ? ਉਹ ਸ਼ਰਾਬ ਪਈ ਹੈ, ਪਰ ਸਾਰਾ ਚੱਕੂ ਤੇਰਾ ਪਿਓ ਉਹਦੇ ਹੱਥ 'ਚ ਹੈ। ਯਾਰ ਮਾੜਾ ਤਾਂ ਨਹੀਂ ਇੰਨਾ ਮੈਂ, ਵਰਤਿਆ ਕੇ ਦੇਖੀ ਜਵਾਨੀ, ਕੀ ਪਤਾ ਡਰਾਈ ਲਾਵਾਂ ਮੈਂ। ਜਾਂਦਾ ਪੈਸੇ ਵੀ ਦੇ ਕੇ ਜਾਵੇ ਕੋਈ ਯਾਰ, ਦੋ ਹਜ਼ਾਰ ਵੀ ਮਾਫ ਕਰ ਦੇ। ਚੱਲ ਵੀ ਨਾ ਮੈਂ ਜਾ ਕੇ ਸ਼ਰਾਬ ਤਾਂ ਮੈਂ ਪੀਊਂਗਾ ਹੀ, ਵੇਖੀ ਜਾਊ ਯਾਰ, ਇਹ ਥੋੜੀ ਫਿਰ ਡਰ ਕੇ ਥੋੜੀ ਰਹਿਣਾ। ਹਾਂ, ਉਹ ਤਾਂ ਜਰਾ ਚੰਬੜੀ ਜਾਂਦਾ, ਫਿਰ ਕੱਲ ਨੂੰ ਤਾਂ ਸਾਡੇ ਘਰੇ ਵੜੂਗਾ। ਜੱਟਾਂ ਦੇ ਮੋਟਰਸਾਈਕਲਾਂ 'ਚ ਕਦੇ ਨਾ ਕਦੇ ਤੇਲ ਕੱਢੀਦਾ ਸੀ, ਪੈਟਰੋਲ ਕੱਢਣ ਦੀ ਥਾਂ ਤੇ ਹੁਣ ਆਪਦੀ ਸ਼ਰਾਬ ਹੀ ਚੋਰੀਓਂ ਪੀਣੀ ਪਊ। ਜੇ ਜਾਗ ਪਿਆ ਸਿਆਪਾ ਪੈ ਜਾਊ। ਐ ਯਾਰ, ਢਿੱਡ ਮੱਚਦਾ ਵੀ ਪੀਣੀ ਹੀ ਪੀਣੀ ਹੈ, ਡਰ ਲੱਗਦਾ ਸਾਲਾ ਉੱਠ ਨਾ ਖੜੇ। ਬਾਈ ਸੁੱਤਾ ਸੁੱਤਾ ਪਿਆ, ਉਹ ਪਾਸਾ ਲਿਆ ਸੀ ਓਏ। ਹੋ ਤਗੜਾ ਕੰਜਰ, ਹੋ ਤਗੜਾ, ਸ਼ਰਾਬ ਤੇਰੀ।
ਵਾਹਿਗੁਰੂ, ਹਮੇਸ਼ਾ ਹੀ ਆ ਲੱਤ ਵੜ ਦੂੰਗਾ, ਲੱਤ ਵੜ ਦੂੰਗਾ। ਦਾਰੂ ਕੌਣ ਲੱਗਾ ਮੇਰੀ?
ਮੈਂ ਪੀਤੀ ਆ ਕੁਝ ਕੁਝ ਤਾਂ ਤੂੰ ਆਪ ਹੀ ਪੀ ਗਿਆ ਸੀ।
ਤੂੰ ਕਿਵੇਂ ਪੀਤੀ ਹੈ, ਜਾਣਦਾ ਤੂੰ ਮੈਨੂੰ?
ਯਾਰ ਸ਼ਰਾਬ ਮੇਰੀ,
ਹਾਂ,
ਤੈਨੂੰ ਮੈਂ ਪਿਆ ਦੀ ਸਮਝ ਲੈ, ਜਿੰਨੀ ਪੀ ਲਈ ਤੂੰ ਬਸ।
ਨਾ ਤੂੰ ਚੀਜ਼ ਕੀ ਹੈ?
ਮੈਂ ਮਸਤ ਮਸਤ ਹਾਂ, ਹੋਰ ਕੀ ਹੋਣਾ ਸੀ। ਕਮਾਲ।
ਤੂੰ ਜਾਣਦਾ ਮੈਂ ਕੌਣ ਹੈ?
ਉਹ ਯਾਰ ਤੂੰ ਮੈਨੂੰ ਵੀ ਨਹੀਂ ਫਿਰ ਜਾਣਦਾ ਕੌਣ ਹੈ।
ਕੌਣ ਆ ਤੂੰ?
ਸੁਣ, ਮੈਂ ਜਾਂਦਾ ਹੁੰਦਾ ਸੀ ਉਹਦੇ ਨਾਨਕੀ, ਮੇਰਾ ਮਾਮਾ ਆਂਹਦਾ ਹੁੰਦਾ ਸੀ, ਮੈਂ ਉੱਥੇ ਜਿਹੜੇ ਬੰਦੇ ਕੁੱਟੇ, ਇੱਕ ਤਾਂ ਮੇਰੀ ਖੱਖੜੀ ਖਾ ਗਿਆ ਕੋਈ ਆ ਕੇ, ਠੀਕ ਹੈ, ਵਿੱਚੇ ਸੀਗੇ ਅਮਰੂਦ, ਉਹ ਭਾਈ ਖਾਈ ਗਿਆ ਖਾਈ ਗਿਆ।
ਅੱਛਾ
ਮੈਂ ਨਾ ਕੀ ਕੀਤਾ, ਮੇਰਾ ਮਾਮੇ ਨੂੰ ਵੀ ਪਤਾ ਸੀਗਾ ਤੇ ਮੈਨੂੰ ਨਹੀਂ ਸੀ ਪਤਾ। ਮਾਮਾ ਦਾ ਹੁੰਦਾ ਤੇਰਾ ਹੱਥ ਭਾਰਾ, ਮੈਂ ਤਾਂ ਦੋ ਮਾਰੀਆਂ, ਦੋ ਇਧਰੋਂ ਦੋ ਇਧਰੋਂ, ਨਿਸ਼ਾਨੀਆਂ ਪੈ ਗਈਆਂ, ਮੁੜ ਕੇ ਹੱਥ ਬੰਨੇ।
ਅੱਛਾ ਅੱਛਾ
ਇਵੇਂ ਜ਼ਿਕਰ ਫੇਰ ਹੋਇਆ, ਮੇਰੀ ਸ਼ਰਾਬ ਪੀ ਗਿਆ ਕੋਈ ਧੱਕੇ ਨਾਲ।
ਅੱਛਾ
ਬਸ ਦੋ ਮੈਂ ਉਧਰੋਂ ਮਾਰੇ, ਦੋ ਉਧਰੋਂ, ਸਭ ਨੂੰ ਪਤਾ ਸੀ ਹੱਥ ਭਾਰਾ, ਫਿਰ ਨੀਲ ਪਾ ਤੇ ਗੱਲਾਂ ਤੇ।
ਅੱਛਾ।
ਹਾਂ
ਮੇਰੀ ਗੱਲ ਸੁਣ, ਆਹ ਜਿਹੜੀ ਕਹਾਣੀ ਸੁਣਾਈ ਹੈ, ਇਹ ਤੂੰ ਕੱਲਾ ਥਾਂ ਹੀ ਬਦਲਿਆ ਤੇ ਬੰਦਾ ਤਾਂ ਮੈਂ ਹੀ ਹੈ।
ਹੂੰ ਹੂੰ ਨਹੀਂ, ਐਂ ਤਾਂ ਨਹੀਂ ਵੀ ਗੱਲ ਤਾਂ ਹੋਰ ਥਾਂ ਦੀ ਹੈ, ਉਹ ਤੇਰੇ ਨਾਲ ਮਿਲ ਗਈ, ਪਰ ਜੇ ਮਿਲ ਵੀ ਜਾਂਦੀ ਜਾਂ ਤੈਨੂੰ ਵੀ ਆਖਿਆ ਹੁੰਦਾ ਤਾਂ ਫੇਰ ਵੀ ਕੀ ਸੀ ਯਾਰ, ਮੈਂ ਕਿਹੜਾ ਪੀਤੀ ਨਹੀਂ ਸਾਲੀ।
ਚੀਜ਼ ਕੀ ਹੈ?
ਤੈਨੂੰ ਮੈਂ ਦੱਸਿਆ ਨਹੀਂ ਵੀ ਚੀਜ਼ ਕੀ ਹੈ।
ਮੈਂ ਤੈਨੂੰ ਦੱਸ ਕੇ ਹਟਿਆ।
ਤੂੰ ਬਾਂਹ ਨਾਮ ਰੋੜ ਬੈਠੀ, ਮਾਰਿਆ ਜਾਏਗਾ ਤੂੰ। ਬਸ ਗੁੱਸਾ ਆ ਜੇ ਕਰੀ।
ਕਿਉਂ ਪੀਤੀ ਲਾਹੀ ਜਾਨਾ, ਪੀਤੀ ਲਾਹੀ ਜਾਨਾ?
ਆਏ ਆਏ ਆਏ। ਚੱਲ ਹੁਣ ਮਾਰ, ਹੁਣ ਮਾਰ, ਕੀ ਹੈ ਗੁੱਸਾ ਆ ਜੇ। ਆਏ,
ਤੇਰਾ ਹੱਥ ਕਿਹੜਾ ਭਾਰਾ ਸੀ?
ਮੈਂ ਕਦੋਂ ਦੱਸਾਂ ਕਿਹੜਾ ਹੱਥ ਪਰ ਹੈ? ਮੇਰੇ ਮਾਮੇ ਨੂੰ ਪਤਾ ਜਾਂ ਮੈਨੂੰ ਪਤਾ ਹੈ?
ਤੂੰ ਚੀਜ਼ ਕੀ ਹੈ?
ਮੈਂ ਚੀਜ਼ ਤਾਂ ਤੈਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਚੀਜ਼ ਮਸਤ ਮਸਤ ਹਾਂ। ਸੁਣ ਗਿਆ ਤੈਨੂੰ?
ਤੇ ਚੀਜ਼ ਬੜੀ ਆ ਮਸਤ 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 ਮਸਤ।
ਜਦੋਂ ਮੈਨੂੰ ਗੁੱਸਾ ਆ ਗਿਆ, ਮੇਰਾ ਹੱਥ ਉੱਠ ਗਿਆ ਨਾ, ਤਾਂ ਬੰਦਾ ਉੱਠ ਜਾਂਦਾ ਬਸ ਫਿਰ।
ਪੰਤਾਲੀ ਮਿੰਟ ਹੋ ਗਏ ਤੇਰੇ ਕੁੱਟੀ ਜਾਂਦੇ ਨੂੰ।
ਇੱਕ ਘੰਟਾ ਦਸ ਮਿੰਟ ਹੋ ਗਏ, ਉਹ ਟਾਈਮ ਵੀ ਚਲੀ ਜਾਂਦਾ।
ਮੈਂ ਤਾਂ ਘੱਟ ਦੱਸਿਆ, ਘੱਟ ਦੱਸਿਆ ਸੀ, ਘੱਟ।
ਮੈਨੂੰ ਗੁੱਸਾ ਹੀ ਨਹੀਂ ਆਉਂਦਾ। ਜਦੋਂ ਗੁੱਸਾ ਆ ਗਿਆ ਸਮਝ ਲੈ ਤੇਰੀ ਮੌਤ ਆ ਗਈ, ਆਊਗੀ ਮੌਤ। ਬਾਂਹ ਉੱਠਦੀ ਐ ਤਾਂ ਫਿਰ
ਕੱਲੀ ਰਾਮ ਰੋਟੀ, ਕੱਲੀ ਰਾਮ ਰੋਟੀ
ਆਏ, ਆਏ, ਗਰੀਬ ਨੂੰ ਹਰੇਕ ਕੁੱਟ ਜਾਂਦਾ, ਹਰੇਕ ਕੁੱਟ ਜਾਂਦਾ ਗਰੀਬ ਨੂੰ ਤਾਂ
ਤੇ ਜਾਂਦਾ ਗਰੀਬ ਨੂੰ।
ਨਾ। ਪਿਓ ਦਾ ਰਾਜਾ ਵੀ ਗਰੀਬ ਨੂੰ ਕੁੱਟ ਜਾਣਗੇ ਤਾਂ ਹਰੇਕ ਹੀ ਕੁੱਟ ਜੇ। ਐ ਨਹੀਂ ਕੁੱਟ ਖਾਂਦਾ ਕੋਈ।
ਆਇਆ
ਹਾਂ, ਐ ਨਹੀਂ ਕੁੱਟਦਾ, ਬਸ ਗੁੱਸਾ ਆ ਜੇ।
ਕਹਿਣ ਲੱਗਾ ਨੇ ਪੌਣਾ ਘੰਟਾ ਕੁੱਟ ਖਾਈ ਜਾਂਦੇ ਨੂੰ।
ਉਹ ਗੱਲ ਸੁਣ ਮੇਰੀ, ਜੇ ਮੈਨੂੰ ਗੁੱਸਾ ਆ ਗਿਆ ਨਾ ਪਾੜਿਆ ਜਾਏਗਾ,
ਕਾਹਦੇ ਨੂੰ?
ਖੱਖੜੀ ਵਾਂਗੂ ਪਾੜ ਦੂੰ। ਜੇ ਮੇਰੀ ਖੱਖੜੀ ਖਾਧੀ ਹੈ।
ਹਾਂ, ਖੱਖੜੀ ਦਾ ਗੁੱਸਾ ਵੀ ਆ ਗਿਆ ਤੈਨੂੰ।
ਉਹ ਮੈਨੂੰ ਗੁੱਸਾ ਨਾ ਦਵਾ।
ਮੈਨੂੰ ਭੁੱਖ ਲੱਗੀ ਸੀ। ਤੈਨੂੰ ਗੁੱਸਾ ਆਊ ਕਦੋਂ?
ਬਸ ਜਦੋਂ ਆ ਗਿਆ ਨਾ ਉਦੋਂ ਇਹ ਸਮਝ ਲਈ ਵੀ ਤੇਰਾ ਅੰਤ ਆ ਗਿਆ।
ਆਉਂਦਾ ਕਿਉਂ ਨਹੀਂ?
ਗੁੱਸਾ ਮਰਜ਼ੀ ਨਾਲ ਆਊਗਾ, ਜਦੋਂ ਆ ਗਿਆ ਨਾ ਜਾਣ ਉਹਨਾਂ ਚ ਨਹੀਂ ਦਿੰਦਾ ਮੈਂ ਤੈਨੂੰ। ਇਹ ਚੌੜਾ ਨਹੀਂ ਨਾ ਕਰ, ਬੰਦਿਆਂ ਨੂੰ ਮਾਰ, ਮਰਦਾਂ ਨੂੰ ਮਾਰ ਕੇ ਦੇਖਾਂ। ਹਾਂ ਮਾਰ।
ਦੱਸ ਸਕਾ
ਹਾਏ ਉਹ ਗੁੱਸਿਆ ਆ ਜਾ ਓਏ, ਆ ਜਾ ਓਏ, ਸਾਲੇ ਦੀ ਧੌਣ ਵੱਢ ਕੇ ਕਰ ਪਾਸੇ। ਓਏ ਮੇਰਾ ਮਾਮਾ ਆਂਹਦਾ ਹੁੰਦਾ ਸੀ ਤੇਰਾ ਹੱਥ ਭਾਰਾ, ਮੇਰਾ ਹੱਥ ਉੱਠ ਗਿਆ ਨਾ ਤੇ ਤੂੰ ਸਦਾ ਹੀ ਸੌਂ ਜਾਏਗਾ।
ਉਹ ਤੇਰਾ ਮਾਮੇ ਨੂੰ ਲਿਆ, ਤੇਰੇ ਮਾਮੇ ਨੂੰ ਲਿਆ, ਉਹਨੂੰ ਵੱਡਾ।
ਮਾਮਾ ਤਾਂ ਸਵਰਗਵਾਸੀ ਹੈ, ਪਰ ਉਹ ਗੱਲਾਂ ਯਾਦ ਨੇ।
ਤੂੰ ਕਿ ਤੂੰ ਕਿਉਂ ਤੂੰ ਕਿਉਂ ਤੂੰ ਕਿਉਂ ਨਹੀਂ ਹੋਇਆ? ਨਾਸਾ ਚੱਕਣ ਦੇ।
ਮੇਰੇ ਕਰਮਾਂ 'ਚ ਤੂੰ ਲਿਖਿਆ ਸੀ ਹੋਣਾ।
ਹੁਣ ਦੱਸ।
ਹਾਂ, ਮੇਰੀ ਗੱਲ ਇੱਕ ਮਿੰਟ, ਇੱਕ ਮਿੰਟ ਗੱਲ ਸੁਣ ਲੈ। ਮੈਨੂੰ ਗੁੱਸਾ ਆ ਗਿਆ, ਮੇਰੇ ਹੱਥ 'ਚ ਆ ਗਿਆ ਗੰਡਾਸਾ, ਤੂੰ ਜਮਾ ਵੱਢਿਆ ਜਾਏਗਾ, ਧੌਣ ਤੇਰੀ ਵੱਢੀ ਜਾਊਗੀ। ਤੂੰ ਰੱਖ ਲੈ, ਆਪਣੇ ਆਪ ਨੂੰ ਬਚਾ ਲੈ, ਚੰਗਾ ਰਹੇਗਾ। ਮੈਨੂੰ ਕੋਈ ਡਰ ਨਹੀਂ, ਮੈਂ ਤਾਂ ਵੀਹ ਵਾਰੀ ਇਹੋ ਜਿਹੇ ਗੰਡਾਸੇ ਖਾਧੇ ਹੋਣਗੇ, ਪਰ ਗੰਡਾਸੇ ਮਾਰਨ ਵਾਲੇ ਨਹੀਂ ਬਚੇ।
ਨਾਂ ਕੀ ਮੇਰਾ?
ਤਲੈਂਬੜ।
ਸਿਉਂ ਕੌਣ ਲਾਊਗਾ ਹੈ? ਸਿਉਂ ਕੌਣ ਲਾਊਗਾ? ਸਿਉਂ ਕੌਣ ਲਾਊਗਾ?
ਓਏ ਮੈਨੂੰ ਨਾ ਦਵਾ ਗੁੱਸਾ, ਤੂੰ ਨਾ ਦਵਾ ਗੁੱਸਾ।
ਤੈਨੂੰ ਆਊ ਕਦੋਂ?
ਜਦੋਂ ਆ ਗਿਆ ਨਾ, ਫਿਰ ਤੂੰ ਪਛਤਾਏਗਾ, ਮੈਂ ਤੈਨੂੰ ਦੱਸਾਂ। ਪਛਤਾਉਣ ਤੋਂ ਕਰਿਆ ਨਹੀਂ ਮਾਰਿਆ ਜਾਏਗਾ ਕੱਜਰਾ।
ਓਏ ਹੱਥ ਬੰਨੇ ਤੇਰੇ ਅੱਗੇ ਓਏ ਕਮਰਾ, ਤੈਨੂੰ ਗੁੱਸਾ ਕਦੋਂ? ਤੇਰੀ ਧੌਣ ਵੜਤੀ ਉਦੋਂ ਆਊ। ਹੁਣ ਨਹੀਂ ਆਉਂਦਾ, ਗਲਤੀ ਹੋ ਗਈ।
ਓਏ
ਉਹ ਮਰ ਗਿਆ ਓਏ, ਪੌਣਾ ਘੰਟਾ ਹੋ ਗਿਆ ਕੁੱਟੀ ਜਾਂਦੇ ਨੂੰ, ਖਬਰ ਕਦੋਂ ਗੁੱਸਾ ਆਊਗਾ।
ਓਏ ਅੱਜ ਤੇਰੇ ਕਰਮ ਚੰਗੇ ਐ, ਤੇਰੇ ਕਰਮ ਚੰਗੇ ਨੇ ਤੇਰੇ।
ਛੱਡ ਯਾਰ ਆ।
ਮੇਰਾ ਜਿਹੜਾ ਹੱਥ ਭਾਰਾ ਨਾ ਸੁੱਤਾ ਪਿਆ ਹੈ।